ਤੁਸੀਂ ਜਿਹੜਾ ਉਹ ਕਾਲ ਕਰ ਸਕਦੇ ਆ। ਤੇ 6500 ਆ ਜੀ Comment ਕੁੱਲ ਮਿਲਾ ਕੇ। ਤੇ
ਹਾਂਜੀ, 6500 comment ਆ ਤੇ ਮੈਨੂੰ ਹੁਣ ਮੈਸੇਜ ਵੀ ਆ ਰਹੇ, ਕਹਿੰਦੇ ਵੀ ਆਪਣੇ Punjabi Radio USA ਵਾਲਿਆਂ ਨੇ Punjabi ਟਰੱਕਿੰਗ ਦੇ ਉੱਤੇ ਵੀ ਟੈਰਿਫ ਲਾਤੇ ਨੇ, ਵੀ ਕਾਫੀ ਹੁਣ ਸਖਤ ਹੋ ਗਿਆ ਕੰਮ।
<laughs>
ਨਹੀਂ, ਇਦਾਂ ਤਾਂ ਨਹੀਂ, ਅਸੀਂ ਤਾਂ ਪੂਰਾ। ਹੁਣ ਤੁਸੀਂ ਦੇਖੋ ਵੀ ਰਮਨ ਜੀ, ਤੇ 88,000 ਕੰਪਨੀ 2023 ਚ ਬੰਦ ਹੋਈ ਆ ਤੇ 6500 comment ਅੱਜ ਦੀ ਡੇਟ 'ਚ ਆ, ਤਾਂ ਵੀ ਇਹ ਤਾਂ Comment ਲੱਖਾਂ ਦੇ ਹਿਸਾਬ ਨਾਲ ਹੋਣੇ ਚਾਹੀਦੇ ਸੀ।
ਮਿਲੀਅਨਸ ਦੀ ਇੰਡਸਟਰੀ ਆ, ਮਿਲੀਅਨ ਲੋਕ, ਮਿਲੀਅਨਸ ਤੋਂ ਵੀ ਮਿਲੀਅਨ ਲੋਕ, ਕਿੰਨੇ ਮਲਟੀ ਮਿਲੀਅਨ ਲੋਕ ਕੰਮ ਕਰਦੇ ਆ ਤੇ 6593 ਜਿਹੜੇ ਕੁੱਲ Comment ਇਸ ਟਾਈਮ ਤੱਕ ਹੋਏ ਨੇ।
ਭਾਜੀ ਹੁਣ
ਸੋ ਇਹ ਤਾਂ ਹੁਣ ਫਿਰ ਸ਼ਰਮ ਵਾਲੀ ਹੋਈ ਗੱਲ ਆ, ਹੁਣ ਇਹ ਤੋਂ ਹੁਣ ਕੀ ਇਹ ਤੋਂ ਸੋਹਣਾ ਲਫ਼ਜ਼ ਜਿਹੜਾ ਉਹ ਵਰਤ ਸਕਦੇ ਆ।
ਘੱਟੋ ਘੱਟ ਨਹੀਂ ਤਾਂ ਰਾਜਕਿਰਨ ਮੇਰੇ ਕੋਲ ਪ੍ਰੂਫ ਹੈਗੇ ਆ, ਮੈਂ 1000 ਕਮੈਂਟਸ ਦਾ ਜਿਹੜੇ ਮੈਂ ਕਾਪੀ ਪੇਸਟ ਕਰਵਾਏ ਹੈਗੇ ਆ, ਮਤਲਬ ਕਿ ਮੇਰੇ ਕੋਲੋਂ ਟੈਕਸਟ ਹੈਗੇ ਆ ਲੋਕ ਸਾਰਿਆਂ ਦੇ ਆਏ ਜਿਨ੍ਹਾਂ ਦੇ ਘੱਟੋ ਘੱਟ ਤਾਂ ਵੱਧ ਤੋਂ ਵੱਧ 1000 ਹੋਣਗੇ, ਮਤਲਬ ਕਿ ਮੈਨੂੰ ਜਿਹੜੇ ਟੈਕਸਟ ਆਏ ਹੈਗੇ ਆ ਜਾਂ ਜਿਹੜੀਆਂ ਈਮੇਲਸ ਆਈਆਂ ਹੈਗੀਆਂ ਉਹਦੇ ਥਰੂ ਪੋਸਟ ਹੋਏ ਆ।
ਹੂੰ ਹੂੰ ਹੂੰ
ਪਰ ਡੈਫੀਨੇਟਲੀ it's shameful ਕਿ ਇਹ ਇੰਨੇ ਕੁ Comment ਹੋਣੇ ਜਿਹੜੇ ਆ, ਔਰ ਇਹ ਸਾਰਿਆਂ ਨਾਲੋਂ ਵੱਡਾ ਇਸ਼ੂ ਸੀਗਾ ਸਾਡੀ ਟਰੱਕਿੰਗ ਇੰਡਸਟਰੀ ਦਾ ਕਿ Broker Transparency ਦਾ, ਕਿ ਬ੍ਰੋਕਰ ਦਾ ਪਤਾ ਨਹੀਂ ਲੱਗ ਰਿਹਾ। ਹਰ ਇੱਕ ਬੰਦਾ ਕਹਿੰਦਾ ਬ੍ਰੋਕਰ ਕੋਲੋਂ ਮੈਨੂੰ ਚਾਹੀਦਾ, ਮੈਨੂੰ ਰੇਟ ਚਾਹੀਦਾ, ਸ਼ਿਪਰ ਨੇ ਕੀਤੀ ਦਾ, ਪਰ ਆਹ ਕਰਨ ਨੂੰ ਤਾਂ ਸਾਰੇ ਜਾਣੇ, ਪਤਾ ਨਹੀਂ ਕੀ ਹੋ ਗਿਆ ਯਾਰ।
ਹੂੰ। ਨਹੀਂ, ਉਹ ਬਿਜ਼ੀ ਨੇ ਜੀ ਉਹ।
ਇਹ ਤਾਂ ਕੁਛ ਵੀ ਨਹੀਂ, ਮੈਂ ਕਈ ਵਾਰੀ ਟਰੱਕ ਦੇਖਦਾ, ਉਹਨਾਂ ਤੇ ਲਿਖਿਆ ਹੁੰਦਾ ਵੀ ਬ੍ਰੋਕਰ ਦੀ ਕੁੰਡੀ ਤੇ ਪਤਾ ਨਹੀਂ ਕਪਾਹ ਦੀ ਸੁੰਡੀ, ਹਨਾ। ਤੇ ਜੇ ਇੰਨਾ ਜ਼ਿਆਦਾ ਸਭ ਤੋਂ ਜਿਹੜਾ ਹੈਰਾਨੀ ਇਸ ਕਰਕੇ ਹੁੰਦੀ ਰਮਨ ਜੀ, ਦੇਖੋ ਵੀ Radio ਤੇ ਅਸੀਂ ਕਿੰਨਾ ਰੌਲਾ ਪਾਉਂਦੇ ਆ, ਹਨਾ, ਕਈ ਸਾਲਾਂ ਤੋਂ, ਹਨਾ।
ਅੱਜ ਦੇ ਨਹੀਂ, ਕਈ ਸਾਲਾਂ ਤੋਂ ਪੈ ਰਿਹਾ ਇਸ ਇਸ਼ੂ ਤੇ।
ਸੋ ਤੁਸੀਂ ਉਹ ਦੇਖੋ, ਜਦੋਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਸੀ, ਜਦੋਂ Radio ਜਾਂ ਹੋਰ ਕੋਈ ਤੁਹਾਡੇ ਕੋਲ Punjabi 'ਚ ਜਾਂ ਮਾਧਿਅਮ ਨਹੀਂ ਸੀ ਵੀ ਅਸੀਂ ਇਸ ਇਸ਼ੂ ਤੇ ਫਾਈਟ ਕਰ ਸਕਦੇ ਹੈਗੇ ਆ ਉਹ। ਸੋ ਆਪਾਂ ਪੰਜਾਬੀਆਂ ਵਾਲੀ ਆਦਤ ਤਾਂ ਉਹੀ ਰਹਿੰਦੀ ਆ ਵੀ ਜਿਹੜੇ ਰੂਲ ਬਣ ਗਿਆ ਫਿਰ ਬਾਅਦ 'ਚ ਆਪਾਂ ਖੜਦੇ ਹੈਗੇ, ਫਿਰ ਰੌਲਾ ਪਾਉਂਦੇ ਆ ਵੀ ਜੀ ਆਹ ਕੀ ਹੋ ਗਿਆ।
ਨਹੀਂ ਜੀ, ਸੱਪ ਲੰਘਿਆ ਲੀਕ ਕੁੱਟਣ ਦੇ ਆਪਾਂ ਆਦੀ ਹੋ ਚੁੱਕੇ ਆ, ਹੋਰ ਕੁਝ ਨਹੀਂ ਹੈਗਾ। ਸੋ ਉਹ ਲੀਕਾਂ ਕੁੱਟੀ ਚੱਲੋ, ਘੱਟਾ ਉਡਾਈ ਚੱਲੋ, ਆਪਣੀਆਂ ਘੱਟਾ ਅੱਖਾਂ 'ਚ ਪਈ ਜਾਣਾ ਆ। ਸੋ ਇਹੀ ਕੁਝ ਹੋਣਾ ਹੈ। ਜੀ।
ਬਿਲਕੁਲ ਜੀ ਬਿਲਕੁਲ, ਇਹ ਤਾਂ ਚੀਜ਼ ਜਿਹੜੀ ਆ ਇਹ ਹੁਣ ਬੜੀ ਪ੍ਰੂਵ ਹੋ ਚੁੱਕੀ ਆ।
ਜੀ।
ਆਪਾਂ 2017 ਤੋਂ ਜਦੋਂ ਤੋਂ ਆਪਾਂ 2000
ਪਰ ਇਹ ਆ ਰਮਨ ਜੀ, ਇਹ 'ਚ ਗੁੱਡ ਨਿਊਜ਼ ਇਹ ਆ ਵੀ ਜਿੰਨੇ Comment ਹੋਏ ਆ 15% ਫਿਰ ਤੁਹਾਡੇ ਵੱਲੋਂ ਉਹਦੇ ਵਿੱਚ ਉਪਰਾਲਾ ਹੋਇਆ ਹੈ। 6600 ਚੋਂ ਜੇ 1000 Comment ਹੋਇਆ ਤਾਂ ਸੋ ਇਹ ਗੁੱਡ ਆ ਵੀ ਯੋਗਦਾਨ ਪੂਰਾ ਪਾਇਆ ਤੁਸੀਂ।
ਨਹੀਂ ਡੈਫੀਨੇਟ
ਇਦਾਂ ਦੀ ਗੱਲ ਨਹੀਂ, ਜਿੰਨਿਆਂ ਨੇ ਵੀ ਪਾਇਆ ਉਹਨਾਂ ਦਾ ਧੰਨਵਾਦ ਵੀ ਆ। ਚਲੋ ਜਿੰਨਿਆਂ ਨੇ ਕੀਤਾ ਉਹ ਵੀ ਜ਼ਰੂਰੀ ਆ ਕਹਿਣਾ।
ਯਾ ਨਹੀਂ, ਐਵਰੀ ਡੇ 20 20 25 25 30 30 ਜਿਹੜੇ ਆ ਟੈਕਸਟ ਆਉਂਦੇ ਸੀਗੇ, ਈਮੇਲ ਕਰਨੀਆਂ ਜਾਂ ਟੈਕਸਟ ਬੈਕ ਕਰਨੇ, ਉਹ ਸਾਰਾ ਕੁਝ ਮੇਰਾ ਆਲਮੋਸਟ ਪਿਛਲੇ 2 ਮਹੀਨਿਆਂ 'ਚ ਚੱਲਦਾ ਰਿਹਾ ਆ। ਤੇ ਅਗੇਨ ਤੁਸੀਂ ਵੀ ਕਿਹਾ thank you ਆ ਜਿਨ੍ਹਾਂ ਨੇ ਭੇਜੇ ਆ, Comment ਕੀਤੇ ਆ।
ਅਸੀਂ ਹਮੇਸ਼ਾ ਕਈ ਕਾਲਸ ਵੀ ਰਾਜਕਿਰਨ ਆਉਂਦੀਆਂ ਆ, ਰੋਜ਼ ਆਉਂਦੀਆਂ ਆ, ਜਿਹਦੇ ਵਿੱਚ ਕਹਿੰਦੇ ਹੈਗੇ ਆ ਕਿ ਅਸੀਂ ਮਤਲਬ ਕਿ ਬਹੁਤ ਵੱਡੇ ਇਸ਼ੂਜ਼ ਪ੍ਰੋਬਲਮਸ 'ਚ ਫਸੇ ਹੁੰਦੇ ਆ।
ਹਾਂਜੀ।
ਜੇ ਉਹਨਾਂ ਨੂੰ ਕਹੀਦਾ ਭਾਈ ਬ੍ਰੋਕਰ ਦੀ ਰਿਪੋਰਟ ਕਰੋ ਤਾਂ ਉਹ ਨਹੀਂ ਕਰਕੇ ਰਾਜੀ ਹੈਗੇ। ਜੇ ਉਹਨਾਂ ਨੂੰ ਕਹੀਦਾ ਵੀ ਭਾਈ ਕੁਛ ਵੀ ਕਿਸੇ ਵੀ ਕਿਸਮ ਦੀ ਕੋਈ ਵੀ ਗੱਲ ਹੈਗੀ ਆ, ਜੇ ਕਿਸੇ ਨੂੰ ਕੋਈ ਤੰਗੀ ਤਕਲੀਫ ਆ ਰਿਪੋਰਟ ਕਰਨ ਨੂੰ, ਤਾਂ ਜਿੱਦਾਂ ਇੱਦਾਂ ਹੁੰਦਾ ਵੀ ਅੱਛਾ ਇਹ ਗੱਲ ਆ, ਜੇ ਕੋਈ ਗੱਲ ਹੋ ਜਾਂਦੀ ਆ ਪੁਲਿਸ ਨੂੰ ਫਟਾਫਟ ਭੱਜ ਲੈਂਦੇ ਆ ਰਿਪੋਰਟ ਕਰਨ ਵੀ ਪਲੀਜ਼, ਅੱਛਾ ਪਲੀਜ਼ ਅੱਗੇ ਜਵਾਬ ਦੇ ਦਿੰਦੀ ਆ, ਫਿਰ ਕਹਿੰਦੇ ਯਾਰ ਇੱਥੇ ਕੁਛ ਹੁੰਦਾ ਨਹੀਂ,
ਹੂੰ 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 ਹੂੰ।
ਤੇ ਪੁਲਿਸ ਦੀ ਰਿਪੋਰਟ ਜਿਹੜੀ ਆ ਉਹ ਕੁਛ ਨਹੀਂ ਕਰਦੀ ਹੈਗੀ ਇੱਥੇ।
ਪ੍ਰੋਸੈਸ ਬਣੇ ਨੇ, ਉਹ ਪ੍ਰੋਸੈਸ ਨੂੰ ਫੋਲੋ ਕਰਨਾ ਪੈਣਾ ਆ। ਸੋ ਉਹਨਾਂ ਨੇ ਵੱਖੋ ਵੱਖਰੇ ਰਾਹ ਹਰ ਇੱਕ ਚੀਜ਼ ਲਈ ਬਣਾਏ ਆ।
ਜੀ ਜੀ ਜੀ।
ਅੱਜ ਦਾ ਦਿਨ ਅਜੇ ਵੀ ਹੈਗਾ ਜੋ, ਸੋ ਜੇ ਕਿਸੇ ਨੂੰ ਲੱਗਦਾ ਵੀ ਤੁਹਾਨੂੰ Broker Transparency ਚਾਹੀਦੀ ਆ, ਵੀ ਹਾਂ Broker Transparency ਹੋਣੀ ਚਾਹੀਦੀ, ਸਾਨੂੰ ਪਤਾ ਲੱਗੇ ਵੀ ਜਿਹੜਾ ਇਸ਼ੂ ਚੱਲ ਰਿਹਾ ਹੈ ਵੀ ਕੀ ਕੀ ਕਿੱਦਾਂ ਕਿੰਨਾ ਆ, ਕਿਵੇਂ ਆ, ਤੇ ਉਹ ਕਮੈਂਟ ਦੇ ਲਈ ਪਾਏ ਹੋਏ ਆ ਜੀ, ਥੱਲੇ ਕਮੈਂਟ ਪਾਤਾ ਆ, ਉਹ ਲਿੰਕ ਨੂੰ ਕਲਿੱਕ ਕਰੋ, ਫੇਸਬੁੱਕ ਤੇ ਹੋ, YouTube ਤੇ ਹੋ, ਜਿੱਥੇ ਵੀ ਹੋ, ਵੀ ਉੱਤੇ ਕਲਿੱਕ ਕਰੋ ਤੇ ਕਲਿੱਕ ਕਰਨ ਤੋਂ ਬਾਅਦ ਚ ਤੁਸੀਂ ਆਪਣਾ ਕਮੈਂਟ ਪਾ ਦਿਓ, ਚਾਹੇ ਦੋ ਲਾਈਨਾਂ ਹੀ ਲਿਖ ਦਿਓ ਵੀ I in support of broker transparency, ਬਸ ਇੰਨਾ ਹੀ ਲਿਖ ਕੇ ਜਿਹੜਾ ਤੁਸੀਂ ਘੱਲ ਦਿਓ, ਤਾਂ ਵੀ ਜਿਹੜਾ ਬਹੁਤ ਆ, ਬਹੁਤਾ ਡਰਨ ਦੀ ਨਹੀਂ ਲੋੜ ਵੀ ਕੋਈ ਬਹੁਤ ਵੱਡਾ ਪੈਰਾਗ੍ਰਾਫ ਲਿਖਣਾ, ਸੌਖਾ ਜਿਹਾ ਬਸ I support this broker transparency ਇੰਨਾ ਲਿਖ ਕੇ ਜਿਹੜਾ ਤੁਸੀਂ ਘੱਲ ਸਕਦੇ ਹੈਗੇ ਜੀ।
ਮੈਨੂੰ Comment ਆਇਆ ਹੈਗਾ ਰਾਜਕਿਰਨ ਬਈ ਜਿਹੜੇ ਕੋਈ ਟਿਕਟੋਕਰ ਆ, ਕਹਿੰਦੇ ਵੀ ਆਪਣੇ ਉਹ Punjabi ਵਾਲੇ, ਤੇ ਉਹ ਕਹਿੰਦੇ ਵੀ ਉਹਨਾਂ ਨੂੰ ਕਹੋ ਵੀ ਹੁਣ Punjabi 'ਚ ਕਮੈਂਟ ਲਿਖ ਕੇ ਪਾ ਦਿਓ।
ਹੂੰ ਹੂੰ ਜਿਹੜਾ ਕਹਿੰਦੇ ਲੋੜ ਨਹੀਂ ਇੰਗਲਿਸ਼ ਦੀ।
ਆਹੋ।
ਠੀਕ ਆ, ਆਹੋ ਚਲੋ ਪਾ ਦੇਣ ਸ਼ਾਇਦ।
ਤੇ ਬਾਕੀ ਇੱਕ ਜਿਹੜੀ
ਹੂੰ ਹੂੰ।
ਰਾਜਕਿਰਨ ਅੱਜ ਮੈਂ ਇੱਕ ਬੜੀ ਇੰਟਰਸਟਿੰਗ ਤੇ ਇੰਪੋਰਟੈਂਟ, ਵੈਰੀ ਇੰਪੋਰਟੈਂਟ ਗੱਲ ਕਰਨ ਲੱਗਾ ਆ, ਉਹ ਇਹ ਆ ਕਿ ਸਾਡੇ ਬਹੁਤ ਇਸ ਵੇਲੇ ਜਿਹੜੀਆਂ ਕਾਲਸ ਆਉਂਦੀਆਂ ਹੈਗੀਆਂ, ਚਾਹੇ ਉਹ ਫੈਕਟਰਿੰਗ ਆ, ਚਾਹੇ ਡੀਲਰਸ਼ਿਪ ਦੀ ਕਾਲ ਆ, ਚਾਹੇ ਲੋਨ ਦੀ ਕਾਲ ਆ, ਟਰੱਕ ਦੀ, ਇੰਸ਼ੋਰੈਂਸ ਦੀ ਹੈਗੀ ਆ, ਬਹੁਤ ਕਾਲਸ ਆਉਂਦੀਆਂ ਹੈਗੀਆਂ ਕਿ ਆਪਣੇ ਬੰਦੇ ਉਸ ਅਦਾਰੇ 'ਚ ਕੰਮ ਕਰਦੇ ਆ ਤੇ ਉਹਨਾਂ ਨੇ ਕਦੀ ਨਹੀਂ ਦੱਸਿਆ ਵੀ ਇਹ ਗਲਤ ਹੈਗਾ ਜਾਂ ਇਹ ਠੀਕ ਨਹੀਂ ਹੈਗਾ। ਤੇ ਮੈਂ ਅੱਜ ਆਪਣੇ ਪ੍ਰੋਗਰਾਮ ਦੇ ਮਾਧਿਅਮ ਦੇ ਨਾਲ ਇੱਕ ਰਿਕੁਐਸਟ ਕਰਨੀ ਚਾਹੁੰਦਾ, ਜਿਹੜੇ ਕਿ ਕਿਸੇ ਵੀ ਅਦਾਰੇ ਦੇ ਵਿੱਚ ਆਪਣੇ Punjabi ਵੀਰ ਕੰਮ ਕਰਦੇ ਆ, ਵੀਰ ਭੈਣਾਂ ਭਰਾ ਕੰਮ ਕਰਦੇ ਆ, ਉਹ ਜਦੋਂ ਕਿਸੇ Punjabi ਨੂੰ ਕੋਈ ਡੀਲ ਲੈ ਕੇ ਦਿੰਦੇ ਆ, ਚਾਹੇ ਉਹ ਫੈਕਟਰਿੰਗ ਆ, ਚਾਹੇ ਫਿਊਲ ਕਾਰਡ ਆ, ਚਾਹੇ ਕੁਛ ਵੀ ਆ, ਜਦੋਂ ਉਹ ਡੀਲ ਲੈ ਕੇ ਦਿੰਦੇ ਆ ਤੇ ਜੇ ਉਹਨਾਂ ਨੂੰ ਪਤਾ ਹੈ ਕਿ ਉਹ ਡੀਲ ਗਲਤ ਹੈਗੀ ਆ ਉਹਦੇ ਲਈ, ਤੇ ਹੱਥ ਜੋੜ ਕੇ ਬੇਨਤੀ ਆ ਯਾਰ, ਨਾ ਆਪਣੇ ਬੰਦਿਆਂ ਨੂੰ ਏਦਾਂ ਫਸਾਇਆ ਕਰੋ। ਮਤਲਬ ਇੰਨੇ ਕੁ ਮੈਨੂੰ ਕਾਲਸ ਆਉਂਦੀਆਂ ਦਿਹਾੜੀ 'ਚ ਕਿ ਜਿਹੜੇ ਲੋਕੀ ਏਦਾਂ ਫਸੇ ਹੋ ਆ, ਔਰ ਉਹ ਫਿਰ ਉਹ ਕਹਿੰਦੇ ਭਾਜੀ ਉਹ ਆਪਣਾ ਬੰਦਾ ਸੀਗਾ, ਫਿਰ ਉਹਨੇ ਕਿਹਾ, ਅਸੀਂ ਤਾਂ ਸੋਚਿਆ ਚੱਲ ਆਪਣਾ ਬੰਦਾ ਆ, ਅਸੀਂ ਵਿਸ਼ਵਾਸ ਕਰ ਲਿਆ।
ਮੈਂ ਇਹ ਨਹੀਂ ਕਹਿੰਦਾ ਵੀ ਉਹ ਸਹੀ ਆ, ਉਹਨਾਂ ਨੂੰ ਪੜ੍ਹਨਾ ਚਾਹੀਦਾ, ਪੜ੍ਹ ਕੇ ਸਾਈਨ ਕਰਨੇ ਚਾਹੀਦੇ ਆ, ਸਾਰਾ ਕੁਝ ਕਰਨਾ ਚਾਹੀਦਾ, that I totally agree with that, but ਕੋਈ ਨਾ ਕੋਈ ਐਥਿਕਸ ਤਾਂ ਤੁਹਾਡੇ 'ਚ ਵੀ ਹੋਣਾ ਚਾਹੀਦਾ ਨਾ। ਜੇ ਤੁਸੀਂ ਸੇਲ ਕਰ ਰਹੇ ਆ, ਤੁਹਾਨੂੰ ਉਹ ਆਪਣਾ ਇੰਡੀਅਨ ਸਮਝ ਕੇ, Punjabi ਸਮਝ ਕੇ ਤੁਹਾਡੇ ਤੇ ਭਰੋਸਾ ਕਰ ਰਿਹਾ, ਤੇ ਤੁਸੀਂ ਉਹਦਾ ਐਟਲੀਸਟ ਇੰਨਾ ਤਾਂ ਮਾਣ ਰੱਖੋ ਨਾ ਵੀ ਜੇ ਉਹਦੇ ਖਿਲਾਫ ਕੋਈ ਚੀਜ਼ ਵੇਚ ਰਹੇ ਹੋ ਤੇ ਗਲਤ ਕੋਈ ਚੀਜ਼, ਉਹਨੂੰ ਦੱਸ ਦਿਓ। ਸੋ ਇਹ ਬਹੁਤ ਵੱਡੀ ਜਿਹੜੀ ਆ ਪ੍ਰੋਬਲਮ ਹੈਗੀ ਆ ਇਸ ਵੇਲੇ, ਜਿਹੜੀ ਕਿ ਬਹੁਤ ਲੋਕਾਂ ਦੀਆਂ ਕਾਲਾਂ ਦੇ ਵਿੱਚ ਦਰਦ ਦਿਖਦਾ ਆ ਕਿ ਯਾਰ ਅਸੀਂ ਵਿਸ਼ਵਾਸ ਕਰਕੇ, ਮੈਂ ਬਿਲਕੁਲ ਕਹਿੰਦਾ ਉਹ ਨਹੀਂ ਕਰਨਾ ਚਾਹੀਦਾ, ਪੜ੍ਹ ਕੇ ਸਾਰਾ ਦੇਖ ਕੇ ਧਿਆਨ ਨਾਲ ਸਾਈਨ ਕਰਨੇ ਚਾਹੀਦੇ ਆ ਹਰ ਇੱਕ ਚੀਜ਼।
ਹੂੰ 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 ਹੂੰ
ਹਰ ਇੱਕ ਬੰਦੇ ਨੂੰ ਜਦੋਂ ਕਿਸੇ ਨੂੰ ਵੀ ਅਸੀਂ ਕਹੀਦਾ, ਉਹ ਅਗਲਾ ਕਹਿੰਦਾ ਆ ਉਦੋਂ ਉਹ ਮਤਲਬ ਕਿ ਉਦੋਂ ਧਿਆਨ ਨਾਲ ਦੇਖਦੇ, ਉਦੋਂ ਉਹਨਾਂ ਨੇ ਦੇਖਿਆ ਨਹੀਂ। ਬਟ ਇੱਕ ਵਰਬਲੀ ਤੁਹਾਨੂੰ ਇੱਕ ਚੀਜ਼ ਦੱਸਣੀ, ਇੱਕ ਕਰਨੀ। ਮੈਨੂੰ ਯਾਦ ਆ ਇੱਕ ਡੀਲਰਸ਼ਿਪ ਦੇ ਉੱਤੇ ਮੁੰਡਾ ਲੱਗਾ ਸੀਗਾ ਆਪਣਾ ਉੱਥੇ ਸਰਵਿਸ ਦੇ ਵਿੱਚ, ਤੇ ਉਹਨੇ ਮੈਨੂੰ ਇਹ ਗੱਲ ਕੀਤੀ, ਉਹ ਕਹਿੰਦਾ ਵੀ ਅੰਕਲ ਮੈਂ ਡੀਲਰਸ਼ਿਪ ਤੋਂ ਕੰਮ ਛੱਡਤਾ।
ਜੀ।
ਤੇ ਮੈਂ ਉਹਨੂੰ ਕਿਹਾ ਵੀ ਕੰਮ ਕਾਹਤੋਂ ਛੱਡਤਾ, ਕੀ ਗੱਲ ਹੋ ਗਈ? ਉਹ ਕਹਿੰਦਾ ਵੀ ਅੰਕਲ ਵੀ ਮੈਂ ਸਾਰਾ ਦਿਨ ਆਪਣੇ ਬੰਦਿਆਂ ਨਾਲ ਠੱਗੀ ਹੁੰਦੀ ਮੇਰੀ ਨਹੀਂ ਜਾਂਦੀ।
ਠੀਕ ਆ। ਹੂੰ ਹੂੰ
ਵੀ ਮੈਂ ਇਹ ਨਹੀਂ, ਕਿਉਂਕਿ ਮੈਨੂੰ ਉਹਨਾਂ ਨੇ ਅੱਗੇ ਬਿਠਾਇਆ ਸੀਗਾ, ਮੈਂ ਉਹਨਾਂ ਨਾਲ ਗੱਲ ਕਰਦਾ ਸੀਗਾ, ਮੈਨੂੰ ਪਤਾ ਸੀਗਾ ਵੀ ਚਾਰਜ ਡਬਲ ਹੋ ਰਹੇ ਆ, ਮੈਨੂੰ ਪਤਾ ਸੀਗਾ ਵੀ ਆਹ ਇਹਦੇ ਗਲਤ ਚਾਰਜ ਹੋ ਰਹੇ ਆ। ਕਹਿੰਦਾ ਵੀ ਮੈਂ ਕਿੰਨਾ ਕੁ ਡੀਲਰਸ਼ਿਪ ਨਾਲ ਫਾਈਟ ਕਰਦਾ, ਕਿੰਨਾ ਕੁ ਮੈਂ ਆਪਣੇ ਬੰਦਿਆਂ ਨੂੰ ਬਚਾਉਂਦਾ, ਕਹਿੰਦਾ ਹਾਰ ਕੇ ਮੈਂ ਕੰਮ ਛੱਡਤਾ। ਸੋ ਐਥਿਕਸ ਦੀ ਗੱਲ ਹੁੰਦੀ ਆ, ਜਿਹੜੀ ਐਥਿਕਸ ਦੀ ਗੱਲ ਆ ਨਾ, ਇਹ ਮੇਰੇ ਖਿਆਲ ਸ਼ਾਇਦ ਸਾਡੇ 'ਚ ਨਾ ਮਰ ਚੁੱਕੀ ਆ
ਹੂੰ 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 ਹੂੰ। ਇਹ ਅਫਸੋਸਜਨਕ ਜਿਹੜੀ ਇਹ ਗੱਲ ਆ। ਹਰਜੋਤ ਜੀ, ਤੁਸੀਂ ਵੀ ਦੱਸਦੇ ਹੁੰਦੇ ਆ ਵੀ ਕਈ ਜਿਹੜੀਆਂ ਕਈ ਲਾਈਫ ਇੰਸ਼ੋਰੈਂਸ ਵਾਲੇ ਵੀ, ਉਹ ਵੀ ਲੋਕਾਂ ਨੂੰ ਕਿੱਦਾਂ ਗਲਤ ਜਿਹੜੇ ਕਹਿ ਲਓ ਵੀ ਉਹ ਦਿਖਾ ਕੇ, ਸਬਜ਼ ਬਾਗ ਦਿਖਾ ਕੇ ਇਦਾਂ ਜਿਹੜੀਆਂ ਗਲਤ ਡੀਲਸ ਦੇ ਵਿੱਚ ਫਸਾ ਲੈਂਦੇ ਆ। ਮਾੜੀ ਗੱਲ ਆ।
ਬਹੁਤ ਵਾਰ ਆਪਾਂ ਦੇਖਿਆ ਐਪਲੀਕੇਸ਼ਨਾਂ ਭਰ ਦਿੰਦੇ ਆ ਵੀ ਉਹਦੇ ਚ ਸਿਟੀਜ਼ਨ ਹੈਗਾ, ਜਦ ਕਿ ਬੰਦਾ ਵਰਕ ਪਰਮਿਟ ਤੇ ਹੁੰਦਾ, ਉਹ ਮਿਸਰਿਪਰੈਜ਼ੈਂਟੇਸ਼ਨ ਆ। ਕੱਲ ਨੂੰ ਬੰਦੇ ਦੀ ਡੈਥ ਹੋ ਜਾਵੇ ਤਾਂ ਕੰਪਨੀ ਵਾਲਿਆਂ ਨੇ ਡਿਕਲਾਈਨ ਕਰਨੀ ਆ ਉਹ ਇੰਸ਼ੋਰੈਂਸ ਬਾਅਦ ਦੇ ਵਿੱਚ ਵੀ ਨਹੀਂ ਅਸੀਂ ਨਹੀਂ ਕਵਰ ਕਰਨਾ ਵੀ ਤੁਸੀਂ ਜਿਹੜੀ ਆ ਇਹ ਗਲਤ ਇਨਫੋਰਮੇਸ਼ਨ ਭਰੀ ਸੀ।
ਗਲਤ ਇਨਫੋਰਮੇਸ਼ਨ। ਸੋ
ਸੋ ਇਹ ਸਾਰਾ ਕੁਝ ਐਕਚੁਅਲੀ ਇਹ ਵੀ ਆ, ਜਿਹਨੀ ਹੇਰਾਫੇਰੀ ਕਰਨੀ ਉਹਨੇ ਹਟਣਾ ਨਹੀਂ, ਪਰ ਆਪ ਜ਼ਰੂਰ ਅਲਰਟ ਹੋਣਾ ਚਾਹੀਦਾ, ਸਾਰਾ ਕੁਝ ਚੈੱਕ ਆਪ ਬੰਦੇ ਨੂੰ ਕਰਨਾ ਜ਼ਰੂਰ ਚਾਹੀਦਾ।
ਜੀ।
ਆਪ ਨਹੀਂ ਨਿਆਣੇ ਨਾਲ ਗੱਲ ਕਰੋ, ਹੋਰ ਕਿਸੇ ਜਿਹੜਾ ਤੁਹਾਡਾ ਦੋਸਤ ਮਿੱਤਰ ਉਹਦੇ ਨੂੰ ਵੀ ਪੇਪਰ ਦਿਖਾ ਲਓ ਜਿਹੜਾ ਉਸ ਫੀਲਡ ਦੇ ਵਿੱਚ ਹੈਗਾ ਵੀ ਭਈ ਆਹ ਸਾਰਾ ਸਹੀ ਹੈ ਜਾਂ ਨਹੀਂ।
ਪਰ ਡੈਫੀਨੇਟਲੀ ਡੈਫੀਨੇਟਲੀ ਹਰਜੋਤ ਭਾਜੀ, ਇਹ ਚੀਜ਼ ਜਿਹੜੀ ਹੈ ਨਾ ਬਹੁਤ ਹੀ ਜ਼ਿਆਦਾ ਹੋ ਰਹੀ ਆ, ਕਿਉਂਕਿ ਕੰਟਰੈਕਟ ਬੇਸਡ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਕੰਟਰੈਕਟ 'ਚ ਫਸਾ ਲਿਆ ਜਾਂਦਾ ਔਰ ਕੰਟਰੈਕਟ ਦਾ ਮੁੜ ਕੇ ਪਤਾ ਨਹੀਂ ਲੱਗਦਾ ਉਹਨਾਂ।
ਹਰਜੋਤ ਸਿੰਘ ਜੀ। ਜੀ ਜੀ ਹੂੰ ਹੂੰ ਜੀ ਹੂੰ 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 ਕਮਿਸ਼ਨ ਦੇ ਨਾਂ ਤੇ ਲੋਕਾਂ ਨੂੰ ਇਹ 'ਚ ਕੰਮ ਕਰਾ ਲੈਂਦੇ ਆ। ਹੂੰ
ਹਾਂ, ਸੋ ਬਹੁਤ ਜ਼ਿਆਦਾ ਗਲਤ ਗੱਲ ਹੈਗੀ ਆ ਇਹ।
ਹੂੰ।
ਜੀ। ਸੋ ਸਰੋਤਿਓ, ਜੇ ਤੁਹਾਡਾ ਵੀ ਕੋਈ ਕੁਐਸਚਨ ਹੈਗਾ ਟਰੱਕਿੰਗ ਦੇ ਨਾਲ, ਪਲੀਜ਼ ਕਾਲ ਕਰ ਸਕਦੇ ਹੋ 408 272 5200 ਦੇ ਉੱਤੇ, 408 272 5200 ਦੇ ਉੱਤੇ। ਤੇ ਆਪਾਂ ਜਿਹੜਾ ਕਮੈਂਟਸ ਵਾਲਾ ਹੈਗਾ ਫੈਡਰਲ ਰਜਿਸਟਰ ਵਾਲਾ, ਉਹਦੇ ਉੱਤੇ ਵੀ ਅੱਜ ਮੇਨ ਗੱਲਬਾਤ ਕਰ ਰਹੇ ਹੈਗੇ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਇੰਡਸਟਰੀ ਕਿੱਧਰ ਨੂੰ ਜਾ ਰਹੀ ਆ।